ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਤੇ ਇੱਕ ਆਪਾਂ ਐਨ ਆਰ I bullet ਤੇ ਹੋਰ ਵੀ ਕਈ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜਮਾਂ ਸਸਤੇ ਰੇਟਾਂ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੀਆਂ ਮਸ਼ੀਨਰੀਆਂ, ਵੀਡੀਓ ਵੀ ਪਸੰਦ ਆਊਗੀ ਤੇ ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੌਂ ਚਾਰ ਛੇ ਉਨਾਹਠ ਉਨੱਤੀ ਚਾਰ ਅੱਠਾਸੀ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ ਹੈ, ਘਰ, ਕੋਠੀ, ਮਕਾਨ ਆ, ਤੁਸੀਂ ਵੇਚਣਾ ਚਾਹੁੰਦੇ ਹੋ, ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ ਚੈਨਲ ਦੇ WhatsApp number ਤੇ ਭੇਜੋ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਹੁਣ ਕਰਦੇ ਹਾਂ ਜੀ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, V D I Swift ਲੈ ਕੇ ਪਹੁੰਚੇ ਹਾਂ ਜੀ। ਤੀਜੇ ਓਨਰ ਗੱਡੀ ਆ, ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਦੋ ਹਜ਼ਾਰ ਅਠਾਈ ਤੱਕ ਗੱਡੀ ਦੀ ਪਾਸਿੰਗ ਮਿਲ ਜੂਗੀ। ਡਿਮਾਂਡ ਦੀ ਆਪਾਂ ਗੱਲ ਕਰੀਏ, ਇੱਕ ਲੱਖ ਬਹੱਤਰ ਹਜ਼ਾਰ ਰੁਪਈਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਨੇ ਜਿਹੜੀ ਇਹ ਡਿਮਾਂਡ ਦੱਸੀ ਆ, ਕੋਈ ਘਾਟਾ ਵਾਧਾ ਕਰਕੇ ਮਾਲਕ ਨੇ ਕਹਿੰਦੇ ਸੀਗੇ ਸੇਲ ਕਰ ਦਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਜ਼ਰੂਰ ਕਰ ਲਾਂਗੇ ਸੇਲ ਕਰਨ ਵੇਲੇ। ਇੱਕ ਲੱਖ ਤੇ ਛਪੰਜਾ ਹਜ਼ਾਰ ਓਰੀਜਨਲ ਗੱਡੀ ਚੱਲੀ ਹੋਈ ਹੈ। ਮਾਡਲ ਮਿਲ ਜੂਗਾ ਦੋ ਹਜ਼ਾਰ ਸੱਤ ਤੇ ਪਾਸਿੰਗ ਅਠਾਈ ਤੱਕ ਰੀਨਿਊ ਹੋਈ ਹੈ। ਗੱਡੀ ਪੂਰੀ ਵਧੀਆ, ਅੰਦਰੋਂ ਪੂਰੀ ਵਧੀਆ, ਬਾਹਰੋਂ ਪੂਰੀ ਵਧੀਆ ਜੀ। ਪੰਜਾਬ ਨੰਬਰ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵਧੀਆ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ ਜੀ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਗੱਡੀ ਆਪਾਂ ਵਧੀਆ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਅੰਦਰੋਂ ਜੇ ਗੱਲ ਕਰੀਏ, seat cover, matting, music system, A C heater ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਅਠਾਨਵੇਂ ਪੰਜ ਸੌ ਸਤਵੰਜਾ ਤੀਹ ਜ਼ੀਰੋ ਪੰਤਾਲੀ ਇਹ ਨੰਬਰ ਹੈਗਾ। ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਫੋਰਡ ਦੀ ਫਿਗੋ ਲੈ ਕੇ ਪਹੁੰਚੇ ਹਾਂ ਅਸੀਂ। ਗੱਡੀ ਦਾ ਜਿਹੜਾ ਮਾਡਲ ਆਪਾਂ ਨੂੰ ਮਿਲੂਗਾ ਗਿਆਰਾਂ ਮਿਲੂਗਾ ਜੀ। ਛੱਬੀ ਤੱਕ ਪਾਸਿੰਗ, ਇੱਕ ਪੰਦਰਾਂ ਕੁੱਲ ਗੱਡੀ ਚੱਲੀ ਹੋਈ ਹੈ। ਰਾੜਾ ਸਾਹਿਬ ਪਿੰਡ ਦੇ ਵਿੱਚ ਘਰੇ ਗੱਡੀ ਤੁਹਾਨੂੰ ਮਿਲ ਜੂਗੀ ਤੇ ਬੰਪਰ ਵੀ ਨਾਲ ਦੇ ਨੇ ਜੀ। ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਇੱਕ ਦਸ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਨੇ ਕਿਹਾ ਵੀ ਹੈ ਮੌਕੇ ਤੇ ਸੇਲ ਕਰਨ ਵੇਲੇ ਰੇਟ ਕਰ ਲਾਂਗੇ, ਕਟੌਤੀ ਹੋ ਜੂਗੀ। ਬਾਕੀ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਜਾ ਕੇ ਦੇਖ ਸਕਦਾ। ਮਾਲਕ ਨੇ ਕਿਹਾ ਘਰੇ ਗੱਡੀ ਖੜੀ ਆ, ਆ ਕੇ ਦੇਖੋ। ਜਿਹਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਟਰਾਈ ਲੈਣੀ ਹੈ ਕਿ ਮਰਜ਼ੀ ਚੈੱਕ ਕਰ ਲਿਓ, ਆ ਕੇ ਦੇਖੋ ਜੀ। ਗੱਡੀ ਪੰਜਾਬ ਨੰਬਰ ਹੈ ਤੇ ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਕੰਡੀਸ਼ਨ ਆਲ ਓਕੇ ਹੈ, ਕਮੀ ਪੇਸ਼ੀ ਕੋਈ ਨਹੀਂ, ਟਾਇਰ ਵਧੀਆ ਨੇ। ਅੰਦਰੋਂ ਜੇ ਗੱਲ ਕਰੀਏ, ਅੰਦਰੋਂ ਪੂਰੀ ਵਧੀਆ ਗੱਡੀ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ ਗੱਡੀ ਜੀ। ਇੱਕ ਪੰਦਰਾਂ ਦੇ ਵਿੱਚੋਂ ਘਾਟਾ ਵਾਧਾ ਕਰਕੇ ਮਾਲਕ ਨੇ ਕਿਹਾ ਗੱਡੀ ਸੇਲ ਕਰ ਦਾਂਗੇ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਤੇ ਗੱਡੀ ਪਸੰਦ ਆਈ ਹੈ ਜਿਹਨੂੰ, ਇੱਕ ਵਾਰੀ ਮਾਲਕ ਨਾਲ ਗੱਲ ਜ਼ਰੂਰ ਕਰ ਲਿਓ। ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਆਪਾਂ ਸਕਰੀਨ ਤੇ ਦੇ ਰੱਖਿਆ ਜੀ ਨੰਬਰ ਸਤੱਤਰ ਜ਼ੀਰੋ ਅਠੱਤਰ ਅਠਾਨਵੇਂ ਨੌ ਸੌ ਤਿੰਨ, ਇਹ ਮਾਲਕ ਦਾ ਨੰਬਰ ਹੈ। ਮਾਲਕ ਨਾਲ ਗੱਲ ਜ਼ਰੂਰ ਕਰ ਲਿਓ ਜਿਹਨੇ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ, ਕੁਝ ਵੀ ਕਰਨਾ ਜੀ।
ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ। ਜਿੰਨੀਆਂ ਕੁ ਗੱਡੀਆਂ ਤੁਸੀਂ ਦੇਖ ਰਹੇ ਹੋ ਤੇ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਰਹੇ ਹਾਂ। ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਨਾਲ ਦੀ ਨਾਲ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਜੇ ਤੁਸੀਂ ਡੇਲੀ ਦੇਖਣਾ ਚਾਹੁੰਦੇ ਹੋ, ਥੱਲੇ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਜਰੂਰ ਦੱਬ ਦਿਓ, ਦੱਬਣਾ ਨਾ ਭੁੱਲਿਓ। ਤੇ ਆਪਣੇ ਚੈਨਲ ਦਾ WhatsApp number ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਭੇਜੋ, ਫ੍ਰੀ 'ਚ ਆਪਾਂ ਐਡ ਲਗਾ ਦਾਂਗੇ। ਹੁਣ ਆਪਾਂ ਰਿਟਜ਼ ਵੀ ਡੀ ਆਈ ਗੱਡੀ ਦੀ ਗੱਲ ਕਰਾਂਗੇ ਜੀ। ਗਿਆਰਾਂ ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਨਵੇਂ ਟਾਇਰਾਂ 'ਚ ਜੀ। ਕੰਡੀਸ਼ਨ ਗੱਡੀ ਦੀ ਆਲ ਓਕੇ, ਕਮੀ ਪੇਸ਼ੀ ਕੋਈ ਨਹੀਂ। ਮੋਗੇ ਏਰੀਆ 'ਚੋਂ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਰਿਟਜ਼ ਗੱਡੀ ਹੈ ਜੀ, ਬੰਪਰ ਬੂੰਪਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ। ਗੱਡੀ ਵਧੀਆ ਦੇਖਣ ਨੂੰ ਆਪਾਂ ਨੂੰ ਮਿਲੂਗੀ। ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਨੰਬਰ ਗੱਡੀ ਦਾ ਪੰਜਾਬ ਹੈ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਟਾਇਰ ਟੱਪਾ ਵਧੀਆ, ਸਾਰਾ ਕੁਝ ਵਧੀਆ ਮਿਲ ਜੂਗਾ। ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖੋ, ਸਟਾਰਟ ਕਰਕੇ ਦੇਖਣੇ ਸਟਾਰਟ ਕਰਕੇ ਦੇਖੋ, ਪੂਰੀ ਤਸੱਲੀ ਕਰ ਸਕਦੇ ਹੋ ਮਾਲਕ ਦੀ ਘਰੇ ਜਾ ਕੇ। ਮਾਲਕ ਨੇ ਡਿਮਾਂਡ ਕੀਤੀ ਹੈ ਇੱਕ ਪਚਾਸੀ, ਘਾਟਾ ਵਾਧਾ ਕਰਕੇ ਮਾਲਕ ਨੇ ਕਿਹਾ ਸੀ ਗੱਡੀ ਸੇਲ ਕਰ ਦਾਂਗੇ। ਬਾਕੀ ਮੋਗੇ ਘਰੇ ਗੱਡੀ ਖੜੀ ਆ। ਮਾਲਕ ਨੇ ਕਿਹਾ ਹੈਗਾ ਜਿੰਨਾ ਕੰਮ ਹੁੰਦਾ ਗੱਡੀ ਦਾ ਟੋਟਲ ਕਰਵਾਇਆ ਹੋਇਆ, ਸਾਰਾ ਗੱਡੀ ਦਾ ਕੰਮ ਆਪਾਂ ਨੂੰ ਕੀਤਾ ਕਰਾਇਆ ਮਿਲ ਜੂਗਾ, ਜਿਵੇਂ ਕਿ ਮੁਗਲੈਲ ਸਰਵਿਸ ਹੋ ਗਈ ਤੇ ਅੰਦਰੋਂ ਜਿੰਨਾ ਵੀ ਕੰਮ ਹੋ ਗਿਆ, ਸੀਟ ਕਵਰ, ਮੈਟ ਤੇ ਜੋ ਵੀ ਏਸੀ ਹੀਟਰ ਦਾ ਕੰਮ ਹੋ ਗਿਆ ਸੀ, ਸਰਵਿਸ ਹੋ ਗਈ, ਮੁਗਲੈਲ ਸਰਵਿਸ ਹੋ ਗਈ, ਕੱਲਾ ਕੱਲਾ ਕੰਮ ਮਾਲਕ ਨੇ ਦੱਸਿਆਗਾ। ਤੇ ਮਾਲਕ ਨੇ ਕਿਹਾ ਵੀ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ, ਜਿਹਨੂੰ ਵੀ ਪਸੰਦ ਆਉਂਦੀ ਹੈ, ਕੋਈ ਆ ਕੇ ਦੇਖਣਾ ਚਾਹੁੰਦਾ ਤਾਂ ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ ਗੱਲ ਇੱਕ ਵਾਰੀ ਜ਼ਰੂਰ ਕਰ ਲਿਓ। ਚਾਹੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਗੱਲ ਕਰ ਲਿਓ, ਜਾ ਕੇ ਦੇਖ ਲਿਓ ਤੇ ਖਰੀਦਣ ਦਾ ਕੋਈ ਚਾਹਵਾਨ ਤਾਂ ਖਰੀਦ ਲਿਓ ਜੀ। ਤੇ ਹੁਣ ਆਪਾਂ ਇੱਕ ਸਪਲੈਂਡਰ ਮੋਟਰਸਾਈਕਲ ਦੀ ਗੱਲ ਕਰਦੇ ਹਾਂ ਜੀ। ਮੋਟਰਸਾਈਕਲ ਆਪਣੇ ਕੋਲੇ ਪਹੁੰਚਿਆ, ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ ਹੈ, ਨਵੇਂ ਟਾਇਰਾਂ 'ਚ, ਕੰਡੀਸ਼ਨ ਆ ਲੁਕਿਆ ਜੀ। ਤੇ ਤੁਸੀਂ ਦੇਖ ਰਹੇ ਹੋ ਸਪਲੈਂਡਰ ਪਲੱਸ ਹੈ ਜੀ ਇਹ। ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਸਾਰਾ ਕੁਝ ਤੁਹਾਨੂੰ ਮੈਂ ਦੱਸ ਦਿਆਂ। ਜੇ ਆਪਾਂ ਇਹਨਾਂ ਦੇ ਏਰੀਆ ਦੀ ਗੱਲ ਕਰੀਏ ਤਾਂ ਫਰੀਦਕੋਟ ਏਰੀਆ 'ਚ ਮੋਟਰਸਾਈਕਲ ਤੁਹਾਨੂੰ ਮਿਲ ਜੂਗਾ। ਇਕਤਾਲੀ ਹਜ਼ਾਰ ਪੰਜ ਸੌ ਮਾਲਕ ਨੇ ਡਿਮਾਂਡ ਕੀਤੀ ਹੈ। ਬਾਕੀ ਮਾਲਕ ਨੇ ਕੋਈ ਫਿਕਸ ਰੇਟ ਨਹੀਂ ਆਖਿਆ ਸੀ, ਮਾਲਕ ਨੇ ਕਿਹਾ ਘਾਟਾ ਵਾਧਾ ਕਰਕੇ ਅਸੀਂ ਸੇਲ ਕਰ ਹੀ ਦੇਣਾ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ ਸੀ। ਤੇ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਦੱਸ ਦਿੰਦਾ ਮੈਂ, ਇਕਤਾਲੀ ਹਜ਼ਾਰ ਤੇ ਪੰਜ ਸੌ ਮਾਲਕ ਨੇ ਡਿਮਾਂਡ ਕੀਤੀ ਹੈ। ਫਰੀਦਕੋਟ ਜਾ ਕੇ ਦੇਖ ਸਕਦੇ ਹੋ, ਸਾਰਾ ਕੁਝ ਵਧੀਆ, ਚੌਦਾਂ ਮਾਡਲ ਹੈ। ਮੋਟਰਸਾਈਕਲ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਜੇ ਵਧੀਆ ਲੱਗਿਆ ਮੋਟਰਸਾਈਕਲ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਫਰੀਦਕੋਟ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਬਾਹਠ ਅੱਠ ਸੌ ਅਠਤਾਲੀ ਤੇ ਸੱਠ ਇੱਕ ਸੌ ਬਾਰਾਂ। ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਗੱਲਬਾਤ ਜਿਹੜੀ ਵੀ ਕਰਨੀ ਹੋਈ ਗੱਲਬਾਤ ਕਰ ਲਿਓ ਤੇ ਖਰੀਦ ਸਕਦੇ ਹੋ ਜੀ। ਤੇ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸੀ ਜਾਇਓ ਤੁਹਾਨੂੰ ਮਸ਼ੀਨਰੀਆਂ ਕਿਵੇਂ ਦੀਆਂ ਲੱਗ ਰਹੀਆਂ ਸੀ ਤੇ ਮੋਟਰਸਾਈਕਲ ਜਿਹੜਾ ਤੁਸੀਂ ਦੇਖਿਆ ਤੇ ਪਿੱਛੇ ਗੱਡੀਆਂ ਦੇਖੀਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ। ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਹੈ, ਕੁਛ ਵੀ ਹੈ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਐਡ ਲਗਾ ਸਕਦੇ ਹੋ ਜੀ, ਲਗਵਾ ਸਕਦੇ ਹੋ ਆਪਣੇ ਕੋਲੋਂ ਬਿਲਕੁਲ ਫ੍ਰੀ ਦੇ ਵਿੱਚ। ਤੇ ਹੁਣ ਆਪਾਂ ਗੱਲ ਕਰਾਂਗੇ ਜੀ bullet ਦੀ। ਆਪਣੇ ਕੋਲੇ ਐਨ ਆਰ ਆਈ ਮਾਲਕ ਦਾ bullet ਪਹੁੰਚਿਆਗਾ, ਦੋ ਹਜ਼ਾਰ ਬਾਈ ਮਾਡਲ ਹੈਗਾ, ਕੰਡੀਸ਼ਨ ਆਲ ਓਕੇ ਜੀ, ਬਿਲਕੁਲ ਨਵਾਂ ਜੀ। ਤੇ ਆਪਾਂ ਨੂੰ ਏਰੀਆ ਮਿਲ ਜੂਗਾ ਬਲਾਚੌਰ, ਐਸ ਬੀ ਐਸ ਨਗਰ ਦੇ ਲਾਗੇ ਆਪਾਂ ਨੂੰ ਮਿਲ ਜੂਗਾ ਇਹ ਮੋਟਰਸਾਈਕਲ। ਤੁਸੀਂ ਜਾ ਕੇ ਦੇਖਣਾ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਡਿਮਾਂਡ ਦੀ ਆਪਾਂ ਗੱਲ ਕਰੀਏ, ਦੋ ਲੱਖ ਤੇ ਪੰਜ ਹਜ਼ਾਰ ਰੁਪਈਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਇਸ bullet ਦੀ ਪਹੁੰਚੀ ਆ। ਬਿਲਕੁਲ ਨਵਾਂ ਜੀ, ਸ਼ੋਰੂਮ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ, ਨਵੇਂ ਟਾਇਰ ਨੇ, ਨਵਾਂ bullet ਹੈ। ਕਿਸੇ ਨੇ ਜਾ ਕੇ ਦੇਖਣਾ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣਾ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਸੀਂ ਚੈੱਕ ਕਰੋ ਜੀ, ਸਾਰਾ ਕੁਝ ਦੇਖੋ, ਜਦੋਂ ਪਸੰਦ ਆ ਗਿਆ ਉਹ ਤੋਂ ਬਾਅਦ ਮਾਲਕ ਨੇ ਕਿਹਾ ਰੇਟ ਕਰ ਲਾਂਗੇ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ, ਮਾਲਕ ਨੇ ਬਾਹਰਲਾ ਹੀ ਨੰਬਰ ਦਿੱਤਾ ਜੀ ਤੇ ਨੰਬਰ ਦੱਸਣਾ ਥੋੜ੍ਹਾ ਜਿਹਾ ਔਖਾ ਹੈ, ਤੁਸੀਂ ਗੱਲ ਆਪ ਹੀ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਗੱਡੀ ਦੀ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਆਲਟੋ ਗੱਡੀ ਪਹੁੰਚੀ ਹੈ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਕੁੱਲ ਮਾਲਕ ਨੇ ਬਾਹਠ ਹਜ਼ਾਰ ਰੁਪਇਆ ਡਿਮਾਂਡ ਕੀਤੀ ਹੈ ਤੇ ਗੱਡੀ ਪੂਰੀ ਸੋਹਣੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਅੱਠ ਮਾਡਲ ਗੱਡੀ ਹੈ ਜੀ, ਬਾਹਠ ਹਜ਼ਾਰ ਰੁਪਇਆ ਡਿਮਾਂਡ ਹੈ ਤੇ ਬਰਨਾਲੇ ਖੜੀ ਆ, ਪਚੱਤਰ ਅੱਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਜੀ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਆਪ ਤੁਸੀਂ ਕਰ ਸਕਦੇ ਹੋ। ਬਾਕੀ ਸਾਰਾ ਕੁਝ ਤੁਸੀਂ ਦੇਖ ਲਿਆ, ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ। ਪਸੰਦ ਆਈ ਇਹ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਲਿਆ ਹੋਊਗਾ, ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਆਪਣੇ ਕੋਲੇ ਭੇਜੋ ਜਾਣਕਾਰੀ, ਵੀਡੀਓ, ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।